मांजे मोहल्ला 5वां घर चौथा इक ओंकार सतगुरु प्रसाद करत करम के वी छुड़े कर कृपा में लोराम चार कुंट दै इस भमई ਹਰਤ ਆਏ ਪ੍ਰਭ ਕੀ ਸਾਮ ਧੇਨ ਦੂ ਦੇਤੇ ਬਾਹਰੀ ਕਿਤੇ ਨਾ ਆਵੇ ਕਾਮ ਜਲ ਬਿਨ ਸਾਫ ਤੁਮ ਲਾਵਤੀ ਉਪਜੈ ਨਹੀਂ ਧਾਮ ਹਰ ਨਾਏ ਨ ਮਿਲੇ ਸਾਜੁ ਨੈ ਕਤ ਪਾਇਐ ਬਿਸਰਾਮ ਜਿਤ ਘਰ ਹਰਿ ਹਰਿ ਕੰਤ ਨਾ ਪ੍ਰਗਟੈ ਭਟ ਨਗਰ ਸੇ ਗ੍ਰਾਮ ਸਰਵ ਸਿੰਗਾਰ ਤੰਬੋਲ ਰਸੇ ਸਾਂਦੇ ਹੀ ਸਭ ਖਾਮ ਪ੍ਰਭ ਸੁਆਮੀ ਕੰਤ ਵਿਹੂਣਿਆ मीत सजन सब जाम नानक की बेनंतिया कर कृपा दीजे नाम हर मिलो स्वामी संग प्रभु जिसका ने चल धाम चेत गोविंद आराघिए होवे आनंद घना संत जनो मिल पाईए रसना नाम भड़ाम जिन पाया प्रभु आपणा आए तिसे गणा इक क्षण तिस दिन जीमणा व्यर्था जन्म जणा जलथल मईल पूरिया रबिया विच रमा ਸੋ ਪ੍ਰਭ ਚਿਤ ਨਾ ਆਵਈ ਕਿਤੜਾ ਦੁਖ ਗਾਮ ਜਿਨੇ ਰੋਇਆ ਸੋ ਪ੍ਰਭ ਤਨ ਭਾਗਮਣਾ ਹਰ ਦਰਸਨ ਕੋ ਮਨ ਲੋਚਦਾ ਨਾਨਕ ਪਿਆਸ ਮਨਾਮ ਜੇ ਤੁਮਿ ਲਾਇ ਸੋ ਪ੍ਰਭ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੰਦਰ 12 ਮਾ ਨਾਮਕ ਦੋ ਬਾਣੀਆਂ ਹਨ ਇੱਕ ਮਾਜ ਰਾਗ ਦੇ ਅੰਦਰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਇੱਕ ਤੁਖਾਰੀ ਰਾਗ ਦੇ ਅੰਦਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਆਦ ਕਾਲ ਤੱਕ ਐਸੀ ਪਰੰਪਰਾ ਚੱਲੀਏ ਮਨੁੱਖੀ ਮੰਨ ਲਈ ਕਿ ਮਨੁੱਖੀ ਮਨ ਕਿਰਤੀ ਦੇ ਜ਼ਰਰੇ ਜ਼ਰੇ ਤੋਂ ਪ੍ਰਭਾਵਿਤ ਹੁੰਦਾ ਹੈ। ਔਰ ਉਸ ਦਾ ਜੈਸੇ ਪ੍ਰਭਾਵ ਪੈਂਦਾ ਹੈ ਇਹ ਆਪਣੇ ਪ੍ਰਭਾਵ ਨੂੰ ਬੋਲਾਂ ਦੇ ਰਾਹੀਂ ਹਾਅ ਭਾਅ ਦੇ ਰਾਹੀਂ ਪ੍ਰਗਟ ਕਰਦਾ ਰਿਹਾ ਹੈ। ਆਧ ਕਾਲ ਤੋਂ ਕੁਝ ਫਕੀਰ ਸੰਤ ਜਨਾਂ ਨੇ 12 ਮਹੀਨਿਆਂ ਦਾ ਵੀ ਕੁਝ ਆਪਣਾ ਪ੍ਰਭਾਵ ਔਰ ਗਿਆਨ وگان سور سمج جگت سامنے رکھیے پر گردش بدل دیا جیسے کہ پہنی کہ سورج ایک ری بورج ایک ہے رو ਇੱਕ ਕਨੇ ਹੈ ਕਿਉਂ 12 ਰਾਸ਼ਾ ਨੇ ਸੂਰਜ ਜਦ ਇੱਕ ਰਾਸ਼ ਨੂੰ ਛੱਡ ਕੇ ਦੂਸਰੀ ਰਾਸ਼ ਵਿੱਚ ਪ੍ਰਵੇਸ਼ ਕਰਦਾ ਹੈ ਤਾਂ ਵਾਤਾਵਰਣ ਵਿੱਚ ਕੁਝ ਪਲਟਾਉਂਦਾ ਹੈ ਕੁਝ ਤਬਦੀਲੀ ਆਉਂਦੀ ਹੈ ਕੁਝ ਕ੍ਰਾਂਤੀ ਆਉਂਦੀ ਹੈ ਇਸੇ ਵਾਸਤੇ ਉਸ ਦਿਨ ਦਾ ਨਾਮ ਹੈ ਸੰਕਰਾਂਤ ਜਿਹਦਾ ਪੰਜਾਬੀ ਉਚਾਰਣ ਹੈ ਸੰਗਰਾਮ ਸਾਂਗ੍ਰਾਂਤ ਜਿਹਦੇ ਰਾਹੀਂ ਕ੍ਰਾਂਤੀ ਘਟਤ ਹੁੰਦੀ ਹੈ ਇੱਕ ਰਾਸ ਨੂੰ ਛੱਡ ਕੇ ਸੂਰਜ ਨੇ ਅਗ دوسری ਰਾਸ ਦੇ ਵਿੱਚ ਪ੍ਰਵੇਸ਼ ਕੀਤਾ ਹੈ ਆਰਦ ਕਾਲ ਤੱਕ ਐਸੀ ਹੀ ਵਿਚਾਰਧਾਰਾ ਰਹੀ ਕਿ ਗ੍ਰਹਿ ਨਿਛਤਰਾ ਦਾ ਸੂਰਜ ਚੰ ਤਾਰਿਆਂ ਦਾ ਮਨੁੱਖ ਦੇ ਉੱਪਰ ਸ਼ੁਭ ਤੇ ਅਸ਼ੁਭ ਪ੍ਰਭਾਵ ਪੈਂਦਾ ਹੈ ਦੁੱਖ ਤੇ ਸੁਖ ਇਹਨਾਂ ਦੀ گردش ਕਰਕੇ ਹੀ ਹੈ گرہاں گردش کر کے گر آم اس دے ستارے دی گردش اس دے گرہ دی گردش دیشنے. اور جگت ہاں کہ جب کوئی بہت دکھ سنتا پیڑا دے تو تا جاندہ ستارے اس دے گردش درہ دی چال اس دے واسطے ٹھیک نہیں ہے گور ارجن دیو جی مہاراج ترو نانک دیو جی مہاراج نے بارہ ماہ اچار اس مو گل دے کرما دی من تے سورج دی گتی لازمی پرباہو پیند ہے پرکرتی جو روپ بدل دی ہے اس دا من پرباہو پیند ہے جیسے کہ ਜਿਸ ਦਿਨ ਚੰਦਰਮਾ ਸੰਪੂਰਨ ਹੁੰਦਾ ਜਿਸ ਨੂੰ ਪੂਰਨ ਮਾਸ ਕਹਿੰਦੇ ਮਹੀਨਾ ਪੂਰਾ ਹੋ ਗਿਆ ਪਹਿਲੇ ਗਿਣਤੀ ਚੰਦਰਮਾ ਦੇ ਨਾਲ ਸੰਬੰਧਿਤ ਸੀ ਤੋਂ ਉਸ ਦਿਨ ਸਮੁੰਦਰ ਵਿੱਚ ਉਛਾਲ ਆ ਜਾਂਦਾ ਹੈ ਚੰਦਰਮਾ ਦੀ ਕਸ਼ਿਸ਼ ਕਰਕੇ ਤੋਂ ਜੇ ਸਮੁੰਦਰ ਉਛਲ ਪੈਂਦਾ ਹੈ ਤਾਂ ਇੱਕ ਖਿਆਲ ਪ੍ਰਚਲਿਤ ਹੋਇਆ ਮਨੁੱਖ ਦਾ ਮਨ ਵੀ ਉਛਲ ਸਕਦਾ ਹੈ ਮਨੁੱਖ ਦੀ ਚੇਤਨਾ ਵੀ ਉਛਲ ਸਕਦੀ ਹੈ ਕਿਉਂਕਿ ਇਸ ਪ੍ਰਥਵੀ ਦੇ ਉੱਤੇ ਸੂਰਜ ਚੰਨ ਤਾਰੇ ਗਏ ਨੇ ਛਤਰਾਂ ਦਾ ਆਪਣਾ ਇੱਕ ਕਾਫੀ ਪਰਵਲ ਪ੍ਰਭਾਵ ਹੈ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇਸ ਪਾਵਨ ਵਾਕ ਵਿੱਚ ਫਰਮਾਨਾ ਕਿ ਦੁੱਖ ਸੁਖ ਦੀ ਖੇਡ ਤੇ ਕਰਮਾ ਦੀ ਹੈ ਬਾਕੀ ਰੁਚੀਆਂ ਦੇ ਤਬਦੀ ਗਈ ਮੌਸਮ ਕਰਕੇ ਆ ਸਕਦੀ ਹੈ ਇਸ ਵਾਸਤੇ 12 ਮਾਹ ਦੇ ਅਰੰਭ ਕਾਲ ਵਿੱਚ ਜਿਹੜਾ ਵਾਕ ਹੈ ਉਸ ਵਿੱਚ ਖੇਡ ਕਰਮਾ ਦੀ ਹੈ

ਗ੍ਰਹਿ ਨਛਤਰਾਂ ਦੀ ਗਰਦਿਸ਼ ਕਰਕੇ ਨਹੀਂ ਸਿਤਾਰੇ ਸਿਆਰਿਆਂ ਦੀ ਚਾਲ ਕਰਕੇ ਨਹੀਂ ਕਰਮਾ ਕਰਕੇ ਹੈ ਪ੍ਰਭੂ ਅਸੀਂ ਸੁਖ ਤੋਂ ਵਿਛੜ ਗਏ ਆਨੰਦ ਤੋਂ ਵਿਛੜ ਗਏ ਤੇਰੇ ਰਸ ਤੋਂ ਵਿਛੜ ਗਏ ਤੇਰੇ ਨਾਮ ਤੋਂ ਵਿਛੜ ਗਏ ਤੈਥੋਂ ਵਿਛੜ ਗਏ ਵਿਛੜੇ ਹਾਂ ਆਪਣੇ ਕਰਮਾ ਕਰਕੇ ਪਰ हे ਪ੍ਰਭੂ ਹੁਣ ਤੂੰ ਬਖਸ਼ਿਸ਼ ਕਰ ਤਾਂ ਕਿ ਮੇਲ ਹੋਵੇ ਕਰ ਕਿਰਪਾ ਮੇਲੋ ਰਾਮ ਸਾਰੁ ਕੁੰਤ ਦਇਜਿਸ ਬ੍ਰਮੇ ਥਕ ਆਏ ਪ੍ਰਭ ਕੀ ਸਾਂ ਪ੍ਰਥਵੀ ਦੇ ਚਾਰੇ ਕੋਨੇ ਅਨੰਤ ਜਨਮ ਅਸੀਂ ਭਟ ਗਏ ਆ ਵਕ ਵਕ ਜਨਮਾਂ ਦੇਚ ਪਰ ਹੁਣ ਥਕ ਕੇ ਏ ਪ੍ਰਭੂ ਤੇਰੀ ਸ਼ਰਨ ਵਿੱਚ ਆਏ ਆ ਇਸ ਗਲਤੀ ਸੋਝ ਪੈ ਗਈ ਏ ਇਸ ਗਲਤੀ ਸਮਝ ਪੈ ਗਈ ਏ ਧੇਨ ਦੁਰੇ ਤੇ ਬਾਹਰੀ ਕਿਤੇ ਨਾ ਆਵੇਗਾ ਜਿਹੜੀ ਗਊ ਦੁੱਧ ਹੀ ਨਹੀਂ ਦੇ ਰਹੀ ਉਹ ਕਿਹੜੇ ਕੰਮ ਦੀ ਉਹ ਤੇ ਬੋਝ ਹੈ ਉਹ ਤੇ ਭਾਰ ਹੈ ਜਲ ਬਿਨ ਸਾਖ ਕੁਮਲਾ ਹਤੀ ਉਪਜੇ ਨਾ ਹੀ ਦਾਮ ਜਿਸ ਖੇਤੀ ਨੂੰ ਪਾਣੀ ਨਹੀਂ ਦਿੱਤਾ ਜਾ ਰਿਹਾ ਉਹ ਮਰ ਜਾਏਗੀ ਉਸ ਦਾ ਹਰਾ ਭਰਾ ਰਹਿਣਾ ਕਠਨ ਹੋ ਜਾਏਗਾ ਔਰ ਜਦ ਉਹ ਸੁੱਕ ਗਈ ਤਾਂ ਦਾਮ ਤੇ ਨਹੀਂ ਮਿਲਣਗੇ ਧਨ ਦੀ ਉਤਪਤੀ ਨਹੀਂ ਹੋਵੇਗੀ ہر ناہن ملیے ساجنے کت پائیے جتنی چر تک پربو پیارا نہ ملے جیون کت سکھ کت جت گھر ہر کن ت پرٹ بٹ نگر سیدرا. جس ہردے روپی گھر پری پورن پرماتمہ پرگٹ نہیں ہوئے اس دے امرت میں نام کی برشا نہیں ہوئی

کچے نے میریا کوجن دیو جی مہاراج کہ جیتنے متر نے, نے. جیتنے دوست نے آخر وقتیک رس آند جمع بھی تر پرتی ہوں, ہوں نانک کی بے نتی کر دھن گور ارجن دیو جی مہراج دا فرمان اے پربو مہر کر ترس کر اپنا نام دے ہر میلو سوامی سنگ پرب جس کا نیچل دھان ایسا سوامی دسا ایسا پربو ملے جو نیچل ہے ٹک سدے بھی ہے بارہ اے بھوم کا ماہکا دیواچا روپ درجن دیو جی مہراج نے پاون پویتر واق اچارن کیا ہے سدگر چیتر دے مہینے دی وچار آرم کردے سڈی ریش جو بکمی سمت ہے اس دی شروعات گنتی چیتر تو کر دینے. چیتر پہلا مہینہ ہے جیسے ایسوی سمت دا جنوری پہلا مہینہ ہے اس طرح بکمی سمت دا پہلا ماہ چیتر ہے ਚੇਤਰ ਦੀ ਵਿਚਾਰ ਸਤਗੁਰ ਇੰਦੇ ਦੱਸਦੇ ਨੇ ਜੇਤ ਗੋਵਿੰਦ ਆਰਾਧਿਏ ਹੋਵੇ ਅਨੰਦ ਗਣਾ ਜੇ ਕਿਦਰੇ ਚੇਤਰ ਦੇ ਮਹੀਨੇ ਵਿੱਚ ਪ੍ਰਭੂ ਦੀ ਆਰਾਧਨਾ ਅਰੰਭ ਕਰ ਦਈਏ ਸਾਲ ਨਵਾਂ ਸ਼ੁਰੂ ਹੋਇਆ ਹੈ ਚੇਤਰ ਤੋਂ اے ਬੰਦਗੀ اے ਬੰਦੇ ਬੰਦਗੀ ਸ਼ੁਰੂ ਕਰ ਤੂੰ ਵੀ ਆਪਣੇ ਜੀਵਨ ਦੇ ਵਿੱਚ ਪ੍ਰਭੂ ਦੀ ਇਬਾਦਤ ਸ਼ੁਰੂ ਕਰ اگر ایسا کریں گا تو ہو انند گڑا بہت بڑا انند آنند جیون پرگٹ ہو جائے گا پر بندگی کریے کس طرح کریے تو نے سب تنت جنا رسنا نام بڑا دی سنگت کر سو دی سنگت کر گرو دی روز سنگت کر اور زبان نال ਉਸਦੇ ਨਾਮ ਦਾ ਉਚਾਰਨ ਕਰ ਸੰਗਤ ਇਸ ਵਾਸਤੇ ਕਰ ਤੇਰੀ ਰਸਨਾ ਬੋਲਣ ਲੱਗ ਪਵੇ ਅਗਰ ਇੱਕ ਮਾਸੂਮ ਬੱਚਾ ਮਾਂ ਬਾਪ ਕੋਲ ਬੋਲ ਸੁਣੇ ਹੀ ਨਾ ਤਾਂ ਉਹਦੀ ਜ਼ਬਾਨ ਨੂੰ ਬੋਲਣਾ ਨਹੀਂ ਆਵੇਗਾ ਗੁੰਗਾ ਰਹਿ ਜਾਏਗਾ ਸੰਗਤ ਇਹ ਅਸੀਂ ਪ੍ਰਾਤਮਾ ਦੇ ਬੋਲ ਸੁਣੇ ਹੀ ਨਾ ਤਾਂ ਫਿਰ ਜ਼ਬਾਨ ਉਸਦੇ ਗੁਣਾਂ ਦਾ ਉਚਾਰਨ ਵੀ ਨਹੀਂ ਕਰਦੀ اس دے نام دا اچارن کرتی ماں باپ دا وہ دگاتار بولے ہوا سفل سمجھ لو اگر بچا بولنے لگ پیاب کی سفل ہو گئی ست سنگ کی سفل ہو گیا اگر رسنا اس دا نام جپ لگ پئی تو سہب کہ جن پایا پرب اپنا آئے کسے گنا ਜਪ ਜਪ ਕੇ ਜਿਨ੍ਹਾਂ ਨੇ ਪ੍ਰਮਾਤਮਾ ਦੀ ਪ੍ਰਾਪਤੀ ਕਰ ਲਈ ਸੰਸਾਰ ਤੇ ਆਇਆ ਉਹਨਾਂ ਦਾ ਸਫਲ ਹੋ ਗਿਆ ਲੇਖੇ ਲੱਗ ਗਏ ਇੱਕ ਥੰਸ ਦਿਨ ਜੀਵਣਾ ਬਿਰਥਾ ਜਨਮ ਜਣਾ ਇੱਕ ਪਲ ਵੀ ਉਸ ਦੀ ਯਾਦ ਤੋਂ ਬਿਨਾ ਉਸ ਦੇ ਨਾਮ ਤੋਂ ਬਿਨਾ ਜੀਵਣਾ ਜੀਵਨ ਨੂੰ ਵਿਅਰਥ ਕਰਨਾ ਹੈ ਸਵਾਸ ਨੂੰ ਵਿਅਰਥ ਕਰਨਾ ਹੈ ਜਲ ਫਲ ਮਈਲ ਪੂਰੀਆ ਰਵਿਆ ਵਿੱਚ ਮਣਾਂ ਉਹ ਜੁੜਾ ਪੂਰਨ ਪ੍ਰਮਾਤਮਾ ਹੈ ਜਲ ਦੇ ਚ ਹੈ ਥਲ ਦੇ ਚ ਹੈ ਜ਼ਮੀਨ ਤੇ ਆਕਾਸ਼ ਦੇ ਚ ਹੈ ਪੂਰਨ ਪੌਰ ਤੇ ਵਿਆਪਕ ਰਮਿਆ ਹੋਇਆ ਹੈ ਬਨਸਪਤੀ ਦੇ ਚ ਕਣਕਣ ਦੇ ਚ ਹੈ ਸੋ ਪ੍ਰਭ ਚੇਤਨਾ ਆਵਈ ਕਿਤਨਾ ਦੁੱਖ ਗਣਾ ਐਸਾ ਪ੍ਰਮਾਤਮਾ ਅਗਰ ਚੇਤੇ ਨਾ ਹੋਵੇ ਤੋ ਜਿਤਨਾ ਦੁੱਖ ਪੈਦਾ ਹੁੰਦਾ ਹੈ ਸਹਿਜ ਕਰਨ ਅਸੀਮ ਹੈ ਉਦੀ ਗਿਣਤੀ ਨਹੀਂ ਉਸੰਦੀ ਉਹਨੂੰ ਤੋਲਣਾ ਔਖ ਹੈ ਜਿਨੀ ਰਾਵਿਆ ਸੋ ਪ੍ਰਭੂ ਤਿੰਨਾ ਭਾਗ ਬਣਾਉ ਜਿਨ੍ਹਾਂ ਨੇ ਚੇਤਰ ਦੇ ਨਿਹੰਦੇ ਵਿੱਚ ਪਰਮਾਤਮਾ ਦੇ ਗੁਣਾਂ ਦਾ ਰਮਨ ਕੀਤਾ ਉਹਦੇ ਨਾਮ ਦੀ ਆराधना ਕੀਤੀ ਉਹਨਾਂ ਦਾ ਭਾਗ ਤੇ ਮਣਾ ਹੋ ਬਹੁਤ ਵੱਡਾ ਹੋ ਗਿਆ ਮਹਾਨ ਹੋ ਗਿਆ ਉਹ ਬਹੁਤ ਵੱਡੇ ਭਾਗਾਂ ਵਾਲੇ ਨੇ ਹਰ ਦਰਸ਼ਨ ਕੋ ਮਨ ਲੋਚਦਾ ਨਾਨਕ ਪਿਆਸ ਮਨਾਂ ਸਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ ਹਰੀ ਦੇ ਦਰਸ਼ਨਾਂ ਨੂੰ ਚੇਤੁਰ ਦੇ ਨੈਣੇ ਵਿੱਚ ਮਨ ਲੋਚਦਾ ਆਂਗ ਹੈ ਪ੍ਰਭੂ ਮਿਲੇ ਈਸ਼ਵਰ ਮਿਲੇ ਚੇਤ ਮਿਲਾਏ ਸੋ ਪ੍ਰਭੂ ਕਿਸਕੇ ਪਾਇ ਲਾ ਚੇਤੁਰ ਦੇ ਨੈਣੇ ਵਿੱਚ ਅਗਰ ਕੋਈ ਪ੍ਰਭੂ ਦਾ ਮਿਲਾਪ ਖਰਾ ਦੇਵੇ

ਅਨੰਦਮਈ ਉਸ ਦਾ ਜੋ ਹੈ ਬਤੀਤ ਹੁੰਦਾ ਹੈ ਇਸ ਤਰ੍ਹਾਂ ਦਾ 12ਵਾਂ ਚੇਤਰ ਦੇ ਮਹੀਨੇ ਤੋਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਆਰੰਭ ਕਰਦੇ ਨੇ 12ਵਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਵੀ ਉਚਾਰਨ ਕੀਤਾ ਹੋਇਆ ਹੈ ਹੁਣ ਉਹ ਚੇਤਰ ਮਹੀਨੇ ਦਾ ਪਾਠ ਤੇ ਭੂਮਿਕਾ ਦੇ ਰੂਪ ਦੇ ਚੋਪਰ ਜੋ ਸ਼ਬਦ ਹੈ ਆਪ ਸਰਵਨ ਕਰੋ ਤੁਖਾਰੀ ਛੰ ਮੱਲਾ ਪਹਿਲਾ ਬਾਰਾ ਮਹਾ ਇਕ ਓੰਕਾਰ ਸਤਗੁਰ ਪ੍ਰਸਾਦ ਤੂੰ ਸੁਣ ਕਿਰਤ ਕਰਮਾ ਪੁਰਬ ਕਮਾਇਆ ਸਿਰ ਸਿਰ ਸੁਖ ਸਹਮਾ ਦੇਸੋ ਤੂੰ ਭਲਾ ਰਚਨਾ ਤੇਰੀ ਕਿਆ ਗਤ ਮੇਰੀ ਹਰ ਬਿਨ ਘੜੀ ਨ ਜੀਵਾ ਪ੍ਰਭਾਤ ਦੇਹਲੀ ਕੋਈ ਨ ਦੇਲੀ ਗੁਰਮੁਖ ਅੰਮ੍ਰਿਤ ਪੀਵਾ ਰਚਨਾ ਰਾਜ ਰਹੇ ਨਿਰੰਕਾਰੀ ਪ੍ਰਭ ਮਨ ਕਰਮ ਸੁਕਰਮਾ ਨਾਨਕ ਪੰਥ ਨਿਹਾਲੇ ਸਾਧਨ ਤੂੰ ਸੁਣ ਆਤਮ ਰਾਮਾ ਚੇਤ ਬਸੰਤ ਭਲਾ ਭਵਰ ਸੁਹਾਵੜੇ ਬਨ ਫੂਲੇ ਮਜਬਾਰ ਮੈਂ ਤੇਰ ਘਰ ਬਾਹੜੇ ਤੇਰ ਘਰ ਨਹੀਂ ਆਵੇ ਧਨ ਕਿਉ ਸੁਖ ਪਾਵੇ ਬਿਰੇ ਵਿਰੋਧ ਤਨ ਛੀਜੇ ਕੋਕਲ ਅੰਬ ਸੁਹਾਵੀ ਬੋਲੇ ਕਿਉਂ ਦੁਖ ਅੰਕ ਸਹੀ ਜੇ ਭਵਰ ਭਵੰਤਾ ਫੂਲੀ ਢਾਲੀ ਕਿਉਂ ਜੀਵਾ ਮਰਮਾਏ ਨਾਨਕ ਚੇਤ ਸਹਜ ਸੁਖ ਪਾਵੇ ਜੇ ਹਰ ਵਰ ਘਰ ਧਨ ਪਾਏ ਸਾਹਿਬ ਸ਼ਿਗੁਰਨਾੰਕ ਦੇਵ ਜੀ ਮਹਾਰਾਜ ਦਾ ਤੁਖਾਰੀ ਰਾਗ ਦੇ ਅੰਦਰ ਉਚਾਰਨ ਕੀਤਾ ਇਹ 12 ਮਾ ਆਖਰੀ ਆਪਣੇ ਵਿਚਾਰ 체ਕਰ ਦੇ ਮਹੀਨੇ ਤੋਂ ਹੀ ਆਰੰਭ ਕਰਦੇ ਨੇ ਸਿੱਖ ਜਗਤ ਦੇ ਚੋਕੇ ਮੂਲ ਪਾਠ ਮਾਜ ਰਾਗ ਦਾ 12 ਮਾ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਪ੍ਰਚਲਿਤ ਹੈ ਸੰਗਤ ਦੀ ਗਾਤ ਲਈ ਸੋਤਿਆਂ ਦੀ ਗਾਤ ਲਈ ਦਾਸ ਨਾਲ ਤੁਖਾਰੀ ਰਾਗ ਦੇ 12 ਮਾ ਦਾ ਵੀ ਪਾਠ ਤੇ ਵਿਚਾਰ ਰੱਖਦੇ ਇਸ ਵਿੱਚ ਵੀ ਸਾਹਿਬ ਹੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੇਤ ਕਰਮਾਂ ਦੀ ਹੀ ਦੱਸਦੇ ਨੇ ਗ੍ਰਹਿਣ ਛਤਰਾਂ ਦੀ ਨਹੀਂ ਕਿਤੇ ਇਹ ਬਲੇਖਾ ਪੈ ਜਾਏ ਕਿ ਵਾਕਈ ਗ੍ਰਹਿਣ ਛਤਰਾਂ ਦੀ ਗਰਦਿਸ਼ ਦਾ ਹੀ ਮਨੁੱਖੀ ਮਨ ਤੇ ਅਸਰ ਹੈ ਸਾਹਿਬ ਹੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਮੁਗਲਤੇ ਨੂੰ ਇਹ ਦੂਰ ਕਰਦੇ ਨੇ ترت کرم ماں پورب کمایا جیو سن جو توربل کمایا جی کرم نے ارک ہی سکھ تینڈ کرم بیج ہے جیسے کسان بیج نو بن لگا سا ہے بیج چنگے ہو ناون بہت پرانے ناون، اسی طریقے دے نال، سیانا سجان کر سوچ کوئی ایسا کرم نہ ہوئے جس تو دکھ پیدا ہوئے کیونکہ دکھ پھل ہے, پھل ہے. اگر دکھان دا پھل ہے تو ایک فل ہی دستے پی نی بیج ٹھیک نہیں سی अगर सुख ਦਾ ਫਲ ਝੋਲੀ ਵਿੱਚ ਆਣ ਪਿਆ ਤਾਂ ਗੱਲ ਸਪਸ਼ਟ ਹੋ ਗਈ ਬੀਜ ਠੀਕ ਬੋਇਆ ਗਿਆ ਹੈ ਸਭ ਕੰਮ ਸਿਰ ਸਿਰ ਦਿੱਤੇ ਜੋ ਸੁਖ ਪ੍ਰਾਪਤ ਹੁੰਦੇ ਨੇ ਜੀਵਾਂ ਨੂੰ ਜੋ ਸੁਖ ਅਨੰਦ ਪ੍ਰਾਪਤ ਹੁੰਦਾ ਹੈ ਇਹ ਪੁਰਬ ਕੀਤੀ ਹੋਈ ਕਮਾਈ ਦਾ ਕੀਤੇ ਹੋਏ ਕਰਮਾਂ ਦਾ ਹਰ ਰਚਨਾ ਤੇਰੀ ਗਿਆਗਤ ਮੇਰੀ ਹਰ ਬਿੰਨ ਘੜੀ ਨ ਜੀਵਾ ਇਹ ਕ੍ਰਿਪੂਰਣ ਪ੍ਰਮਾਤਮਾ ਤੇਰੀ ਇਸ ਮਹਾਨ ਰਚਨਾ ਦੇ ਵਿੱਚ meri ki gati hai bhav meri ki halat hai har bin ghadi na jeva birha hai man de e prabhu tere naam to bina ek ghadi vi jevana bada aukha hai pre baad dheeli koi na beli gurmukh amrit piya paripurn pratmakma to jo jeev usri tuti hui hai darasal usda fir koi vi gali nahi ਇੱਕ 베ੜੀ ਬਣ ਜਾਏ ਸਾਰਾ ਜਗਤ 베ਲੀਏ ਇੱਕ ਸੱਜਣ ਬਣ ਜਾਏ ਸਾਰੇ ਸੱਜਣ ਨੇ ਇੱਕ ਸੱਜਣ ਸਭ ਸੱਜਣਾ ਇੱਕ 베ੜੀ ਸਭ ਬਾਦ ਜਦ ਕੋਈ ਉਸ ਇੱਕ ਨੂੰ ਆਪਣਾ ਸੱਜਣ ਬਣਾ ਲੈਂਦਾ ਹੈ ਔਰ ਗੁਰਮੁਖ ਬਣ ਕੇ ਉਸ ਦੇ ਨਾਮ ਦਾ ਹੀ ਜੋ ਹੈ ਅੰਮ੍ਰਿਤ ਪਾਨ ਕਰਦਾ ਹੈ ਤਾਂ ਜੀਵਨ ਦੀ ਝੋਲੀ ਸੁਖ ਆਨੰਦ ਨਾਲ ਭਰ ਜਾਂਦੀ ਹੈ ਰਚਨਾ ਰਾਜ ਰਹੇ ਨਿਰੰਕਾਰੀ ਪ੍ਰਭ ਮਨ ਕਰਮ ਸੋ ਕਰਮਾ ਨਾਨਕ ਪੰਥ ਨਿਹਾਲੇ ਸਾਧਨ ਤੋ ਸੁਣ ਆਤਮ ਰਾਮਾ ਏ ਆਤਮ ਰਾਮ ਇੱਕ ਗੱਲ ਸਰਵਨ ਕਰ ਖੇਡ ਉਸ ਨਿਰੰਕਾਰ ਦੀ ਰਚਨਾ ਵਿੱਚ ਕਰਮਾ ਦੀ ਹੈ ਕਿਸੇ ਨੂੰ ਦੋਸ਼ੀ ਨਾ ਠਹਿਰਾਈ ਨਾ ਸੂਰਜ ਨੂੰ ਨਾ ਚੰਦਰਮਾ ਨਾ ਰਾਹੂ ਨੂੰ ਨਾ ਕੇਤੂ ਨੂੰ ਨਾ ਸਨੀ ਨੂੰ ਨਾ ਮੰਗਲ ਨੂੰ ਕਿਸੇ ਗ੍ਰਹਿ ਨਛਤਰ ਦੇ ਉਤੇ ਦੋਸ਼ ਨਾ ਥਾਪੇ ਔਰ ਕਿਸੇ ਮਨੁੱਖ ਨੂੰ ਵੀ ਦੋਸ਼ੀ ਨਾ ਠਹਿਰਾਈ ਜਦ ਵੀ ਆਪਣੇ ਦੁੱਖਾਂ ਤੇਤੀ ਦੋਸ਼ੀ ਠਹਿਰਾਣ ਦਾ ਤੇਰੇ ਮਨ ਵਿੱਚ ਖਿਆਲ ਪੈਦਾ ਹੋਵੇ ਤਾਂ ਫਿਰ ਆਪਣੇ ਕਰਮਾਂ ਨੂੰ ਹੀ ਦੋਸ਼ੀ ਠਹਿਰਾਈ ਹਨ ਗਨ ਗੁਰੂ ਨਾਨਕ ਦੇਵ ਜੀ ਮਹਾਰਾਜ ਹੁਣ ਚੇਤਰ ਦੇ ਮਹੀਨੇ ਦੀ ਵਿਚਾਰ ਇਹ ਅਰੰਭ ਕਰਦੇ ਨੇ ਚੇਤ ਬਸੰਤ ਭਲਾ ਬਬਰ ਸੁਹਾਵਣੇ ਚੇਤਰ ਦਾ ਮਹੀਨਾ ਦਰਸਲ ਬਸੰਤ ਬਾਹਰ ਦਾ ਮਹੀਨਾ ਹੈ ਨਮਕੀ ਗਰਮੀ ਹੈ ਨਾ ਬਹੁਤੀ ਠੰਡ ਹੈ ایسی ٹھنڈ ہے جو برداشت ہو سکتی ہے ایسی گرمی ہے جو سہاری جا سکتی ہے اس دیچ رو پیدا ہوتی سب تو کومل ہے ات کومل ہے اتی کومل ہے اور اتی سندر ہے سندر سونندرتا ات ہے کوملتا دی ات ہے اور مہک دیوی ات ہے تنی گم ਪੂਰਨ ਪ੍ਰਵਾਹਤ ਨਹਿ ਫੁੱਲਾਂ ਦੀ ਝੋਲੀ ਵਿੱਚ ਪਾ ਦਿੱਤੇ ਨੇ ਸੁੰਦਰ ਨੇ ਕੋਮਲ ਨੇ ਸੁਗੰਧਿਤ ਨੇ ਤੇ ਅधिक ਸਵਾਵਕ ਖਿੜਦੇ ਨੇ ਬਸੰਤ ਦੇ ਰੁੱਤੇ ਵਿੱਚ ਤੇ ਬਸੰਤ ਦੀ ਰੁੱਤ ਹੈ ਚੇਤਰ ਦਾ ਮਹੀਨਾ ਔਰ ਚੇਤ ਦੇ ਮਹੀਨੇ ਤੋਂ ਹੀ ਇਸ ਦੇਸ਼ ਦੇ ਵਿੱਚ ਸਾਲ ਆਰੰਭ ਹੁੰਦਾ ਹੈ ਗਿਣਤੀ ਚੇਤਰ ਤੋਂ ਹੀ ਆਰੰਭ ਹੁੰਦੀ ਹੈ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਹਿਰਦਾ ਜੋ ਇੱਕ ਮਹਾਨ ਸੰਤ ਕਵੀ ਦਾ ਹਿਰਦਾ ਹੈ ਆਪ ਇਸ ਨੂੰ ਇੰਜ ਲੈਂਦੇ ਨੇ ਚੇਤ ਬਸੰਤ ਭਲਾ ਬਵਰ ਸੁਹਾਵੜੇ ਬੜਾ ਸੁੰਦਰ ਮਹੀਨਾ ਹੈ ਸੋਭਨੇ ਇੱਕ ਮਹੀਨਾ ਹੈ ਚਾਰੋਂ ਪਾਸੇ ਫੁੱਲ ਖਿੜੇ ਨੇ ਬਨਸਪਤੀ ਖਿੜੀ ਹੈ ਔਰ ਭੌਰੇ ਗੁੰਜਾਰਾ ਪਾ ਰਹੇ ਨੇ ਐ ਬੰਦੇ ਫੁੱਲਾਂ ਨੂੰ ਵੇਖ ਕੇ ਭੌਰਾ ਵੀ ਬੋਲਣ ਲੱਗਦੇ ਹੈ تم دے گیت بول کو تم ہی علاپ کر تین نہیں لیا ڈنگ آیا پہ فولہ الاپ ریا راگ پرسن ہو رہا کت بسنت بھور سہاورے بن فولے مجبار میں تیر گھر باغ رک سہی گھر بار بنسپتی چاروں پاسے کھیڑا ہی کھیڑا من فلے نے خوشیاں نے کولو پی بول رہی نے بورے پے بول رہے نے اس موسم نو ویخ کے اس رت نچی بھی چیچہ رہے نے بوریا نو بھی سورت آ گئی ہے بندے تینو سورت نہیں آئی تی وہ چیتے نہیں آ رہا بھائی صاحب بھائی ننگ لالوی بکیدہ بقائد اس کا ذکر کرتے باہوش کہ ہم گاؤں میں بندے ہوش دے چار دیکھتے سی موسم باہر آئیے چیت مہینہ آیا بسنت باہر آئیے چاروں پاسے پھل کھڑے نے تو مرچھایا ہے تو کھیڑے چاہا دیکھتے سی ہزار طرح نغمے لے کے کوئل آ گئی نے بلبلا آ نے پہ آ گئے خبر دہند با کہ سگو سند ہما ازیم وید آن کے بلبلے ہزار آمد دیکھتے سی ہزار طرح دے نغمے لے کے بلبلہ آ گئیں نے آگئے نے تیرا من روپیل روپی نے, نے چاہ شروع نہیں کیتا دیکھتے سی موسم تو رت تو پنچی ہی پرباوت ہو گئے نے. کیرے مکوڑے پرباوت ہو گئے نے دیکھتے سی بنسپتی پرباوت ہو گئی ہے کھڑ پئی ہے تیرا مرجاڑا ਖੀਕ ਨਹੀਂ ਤੋ ਖੇੜੇ ਦੇ ਸਾਹਿਬ ਤੇ ਸਾਹਿਬ ਕਹਿੰਨੇ ਹਾਂ ਐਸਾ ਹੋ ਸਕਦਾ ਹੈ ਅਗਰ ਬਨਸਪਤੀ ਖਿੜੀ ਹੋਵੇ ਫੁੱਲ ਖਿੜੇ ਹੋਵਨ ਭੌਰੇ ਵੀ ਗੁੰਜਾਰਾ ਪਾ ਰਹੇ ਹੋਵਨ ਕੋਇਲਾ ਤੇ ਬੁਲਬੁਲਾ ਵੀ ਚਹਿਚਾ ਰਹੇ ਹੋਵਨ ਪਰ ਹਿਰਦੇ ਰੂਪੀ ਘਰ ਦੇ ਚ ਪਰਮਾਤਮਾ ਦੀ ਯਾਦ ਨਾ ਹੋਵੇ ਇਸ ਘਰ ਦੇ ਪਰਮਾਤਮਾ ਦੀ ਆਮਦ ਨਾ ਹੋਵੇ ਤਾਂ ਬਿਰਹ ਦੇ ਵਿਛੋੜੇ ਦੀ ਅਗਨ ਦੇ ਦਨੁ ਛੇਜਦਾ ਮਨ ਪੀੜਿਤ ਹੁੰਦਾ ਪਿਰ ਘਰ ਨਹੀਂ ਆਵੇ ਧਨ ਕੈ ਕਿ ਸੁਖ ਪਾਵੇ ਬੇ ਬਿਰੋਧ ਤਨ ਸੀਜੇ ਕੁੰਕਲ ਅੰਭ ਸੁਹਾਵੀ ਬੋਲੇ ਕਿਉਂ ਦੁਖ ਅੰਕ ਸਹੀਜੇ ਭਾਵੇਂ ਅੰਬਾਂ ਦੀ ਧਾਰ ਤੇ ਕੋਇਲ ਬਹੁਤ ਮਧੜ ਪਈ ਬੋਲਦੀਏ ਬਹੁਤ ਮਿੱਠੇ ਪਈ ਗੀਤ ਅਲਾਪਦੀਏ ਪਰ ਅੰਮਨੂ ਵੇਖ ਕੇ ਤੋ ਜੀਵ ਰੂਪੀ ਇਸਤਰੀ ਕਿਸ ਨੂੰ ਦੇਖ ਕੇ ਅਲਪ ਹੈ ਪ੍ਰਭੂ ਦੀ ਆਮੜ ਕੋਈ ਨਹੀਂ ਪ੍ਰਭੂ ਦਾ ਚੇਨਤਨ ਨਹੀਂ ਪ੍ਰਭੂ ਦੀ ਸੋਜ ਨਹੀਂ ਤੋ ਇਸਤਰੀ ਕੇ ਨਾਲ ਦੁੱਖ ਦਾ ਸਹਾਰਾ ਨਾ ਹੋ ਰਿਹਾ ਹੈ ਭਵਰ ਭਵੰਤਾ ਫੋਲੀ ਡਾਲੀ ਕਿੰ ਜੀਵਾ ਮਰਮਾਇ ਭੌਰਾ ਤੇ ਫੁੱਲਾਂ ਦੀ ਡਾਲੀ ਤੇ ਭਰਮਣ ਕਰ ਰਿਹਾ ਹੈ ਆਨੰਦ ਲੈ ਰਿਹਾ ਹੈ ਸੁਖ ਲੈ ਰਿਹਾ ਹੈ ਪਰੇਮਾ ਮੇਰਾ ਮਨ ਰੂਤੀ ਭੋਰਾ ਕਿੰਨਾ ਅਨੰਦਮਾਨ ਹੈ ਜਦ ਪ੍ਰਭੂ ਦਾ ਮਿਲਾਪ ਹੀ ਨਹੀਂ ਬਸੰਤ ਦੀ ਰੁੱਤ ਵੀ ਚੰਗੀ ਲੱਗਦੀ ਹੈ ਜਦ ਕੰਤ ਹੋਵੇ ਫੁੱਲਾਂ ਦਾ ਖੇੜਾ ਵੀ ਚੰਗਾ ਲੱਗਦਾ ਹੈ ਜਦ ਹਿਰਦੇ ਨੂੰ ਖੇੜਾ ਦੇਣ ਵਾਲਾ ਕੋਈ ਹੋਵੇ ਤਾਂ ਸਹਿਬ ਕਹਿੰਨੇ ਪਰਮਾਤਮਾ ਦੇ ਨਾਲ ਹੀ ਵਾਸਤਵਿਕ ਹਿਰਦੇ ਦੇ ਤਲ ਤੇ ਬਸੰਤ ਬਹਾਰ ਬਣਦੀ ਹੈ ਛੇਤਰ ਦੇ ਮਹੀਨੇ ਦਾ ਉਹਦੇ ਆਂਦਾ ਹੈ چیت سہج سکھ پا ہر پا چیت پر مہینہ اتپن ہو جائے گا بسنت بہار پیدا ہو جائے گی اور اس طریقے نو شروعات ہوئے گی جی سال آرم ہوں ہے چیتر دنال نوبتا شروع ہو جائے گی نمی دے دھنگ اتپن ہوں گے جیو کھیڑا نو خوشیاں جیون بھر جائے گی چیتر مہینے گرو ارجن دیو جی مہاراج دھن گرو نانک دیو جی مہاراج ماج راگ وی راگ رچ جو مول اپ دیشتے سندیش اے ہی کہ چیتر تو چیتے کر چیت دیکھ بار چیتے کر تاکہ تیرے من دیک بھی چیت پیدا ہو جائے بسنت بار پیدا ہو جائے